ਵੀਡੀਓ ਵੇਖਿਓ ਇੱਕ ਵਾਰੀ। ਨਹੀਂ, ਕਲਕੱਤਿਓਂ ਨਾ ਜ਼ਹਿਰ ਮੰਗਾ ਲੈ, ਥੋੜਾ ਆਪ ਖਾ ਲੈ ਤੇ ਥੋੜਾ ਜਿਹੜੀ ਤੇਰੀ ਵੀਡੀਓ ਬਣਾਉਂਦਾ ਨਾ ਉਹਨੂੰ ਖਵਾ।
ਛੋਟੇ ਵੀਰ, ਇਹਨਾਂ ਨੇ ਠੇਕਾ ਹੀ ਲਿਆ ਹੈ ਗੰਦ ਪਾਉਣ ਦਾ। ਇਹ ਇੰਨੇ ਬੇਸ਼ਰਮ ਲੋਕ ਆ ਕਿ ਇਹਨਾਂ ਨੂੰ ਹੋਰ ਕੋਈ ਕੰਮ ਹੀ ਕੋਈ ਨਹੀਂ, ਤੇ ਨਿੱਤ ਨਵਾਂ ਕੋਈ ਨਾ ਕੋਈ ਇੰਸਟਾਗ੍ਰਾਮ ਤੇ ਜਿਹੜਾ ਇਸ ਤਰ੍ਹਾਂ ਨਿਕਲ ਆਉਂਦੀ ਹੈ। ਇਹ ਪਤਾ ਨਹੀਂ ਕਿੱਥੋਂ ਆਉਂਦੀਆਂ ਤੇ ਇਹਨਾਂ ਨੇ ਇਹੋ ਹੀ ਕੰਮ ਕਰਨਾ। ਤੇ ਉਸ ਤੋਂ ਬੇਸ਼ਰਮ ਲੋਕ ਉਹ ਆ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ। ਤੇ ਤੁਸੀਂ ਇਹਨਾਂ ਦੀ ਜਾ ਕੇ ਆਈਡੀ ਤੇ ਦੇਖੋਗੇ ਤੇ ਲੱਖਾਂ 'ਚ ਫੋਲੋਵਰ ਹੋ ਜਾਂਦੇ ਆ ਥੋੜੇ ਦਿਨਾਂ 'ਚ ਹੀ, ਤੇ ਫੋਲੋ ਕਰਕੇ ਲੋਕ ਇਹਨਾਂ ਦੀਆਂ ਵੀਡੀਓ ਵੇਖਦੇ ਆ। ਤਾਂ ਹੀ ਤਾਂ ਇਹਨਾਂ ਦਾ ਜਿਹੜਾ ਜਨੂਨ ਹੋਰ ਸਿਰ ਚੜ੍ਹ ਕੇ ਬੋਲਦਾ ਤੇ ਹੋਰ ਉਹ ਜਿਹੀਆਂ ਵੀਡੀਓ ਬਣਾ ਕੇ ਪਾਉਂਦੇ ਆ। ਹੁਣ ਤੁਸੀਂ ਇਹਦੀਆਂ ਜਿੰਨੀਆਂ ਵੀ ਵੀਡੀਓ ਵੇਖੋਗੇ, ਸਾਰੀਆਂ ਇਸ ਤਰ੍ਹਾਂ ਨੰਗ ਧੜੰਗੀ ਦੀਆਂ, ਬਸ ਛਿੱਤਰਾਂ ਦੀ ਘਾਟ ਆ, ਹੋਰ ਕੋਈ ਨਹੀਂ। ਇਸ ਮਾਂ ਦੀ ਧੀ ਨੇ ਪਜਾਮੀ ਤਾਂ ਕਦੇ ਪਾਈ ਨਹੀਂ ਦੋਸਤੋ, ਪਰ ਪਜਾਮੀ ਵੀ ਪਾਉਣੀ ਵੀ ਕਿਉਂ ਆ ਜਦੋਂ ਇਹਨੂੰ ਨੰਗ ਧੜੰਗੀ ਨੂੰ ਲੱਖਾਂ ਲੱਖਾਂ ਵਿਊ ਆਉਂਦੇ ਆ ਤੇ ਮਿਲੀਅਨ ਚ ਵੀਡੀਓ ਚੱਲਦੀਆਂ ਅਗਲੀ ਦੀਆਂ, ਤੇ ਬਈ ਫੋਲੋਵਰ ਹੀ ਅਗਲੇ ਦੇ ਵੱਧਦੇ ਜਾਂਦੇ ਆ ਨਾਲ ਦੀ ਨਾਲ। ਫਿਰ ਹਵਸ ਦੇ ਪੁਜਾਰੀ ਆ ਜਿਹੜੇ, ਉਹ ਇਹਨੂੰ ਫੋਲੋ ਵੀ ਕਰਦੇ ਆ। ਲੱਖ ਦੀ ਲਾਹਨਤ ਆ ਯਾਰ ਉਹਨਾਂ ਤੇ ਜਿਹੜੇ ਇਹਨਾਂ ਨੂੰ ਫੋਲੋ ਕਰਦੇ ਆ, ਦਰ ਫਿਟੇ ਮੂੰਹ। ਤੇ ਇੱਕ ਦਿਨ ਇਹੋ ਜਿਹਾ ਆਉਣ ਵਾਲਾ ਹੀ ਆ ਦੋਸਤੋ, ਬਾਹਲਾ ਦੂਰ ਨਹੀਂ, ਜਦੋਂ ਆਪਾਂ ਇਹਨਾਂ ਨੂੰ ਕਹਿੰਦੇ ਨਾ ਵੀ ਇਹ ਹਟ ਜਾਣ। ਹੁਣ ਹਟਣਾ ਇਹਨਾਂ ਨੇ ਨਹੀਂ, ਅਖੀਰ ਨੂੰ ਆਪਾਂ ਨੂੰ ਇਹ ਇੰਸਟਾਗ੍ਰਾਮ ਆ ਜਿਹੜਾ ਜਾਂ ਡਿਲੀਟ ਮਾਰਨਾ ਪੈਣਾ। ਹੁਣ ਕਈ ਲੋਕ ਸਾਨੂੰ ਕਹਿ ਦਿੰਦੇ ਆ ਵੀ ਤੁਸੀਂ ਲਾਈਕ ਵਿਊ ਦੇ ਚੱਕਰ 'ਚ ਤੇ ਇਹਨਾਂ ਦੀਆਂ ਵੀਡੀਓ ਪਾਉਣੇ ਆ। ਦੋਸਤੋ, ਤਿੰਨ ਲੱਖ ਤੇ ਵੀਹ ਹਜ਼ਾਰ ਮੇਰੇ ਫੋਲੋਵਰ ਸੀਗੇ ਪੇਜ ਤੇ, ਜਿਹੜਾ ਕਿ ਸਸਪੈਂਡ ਕਰਾਇਆ, ਸਸਪੈਂਡ ਹੋਇਆ ਹੋਇਆ ਤੇ ਤੁਸੀਂ ਇਹਨਾਂ ਦੇ ਉੱਤੇ ਬੋਲਣ ਤੇ। ਤੇ ਪੈਂਤੀ ਛੱਤੀ ਹਜ਼ਾਰ ਮੇਰੇ YouTube channel ਤੇ ਸੀ, YouTube ਦਾ ਜਿਹੜਾ ਚੈਨਲ ਸੀ, ਪੈਂਤੀ ਛੱਤੀ ਹਜ਼ਾਰ ਸਬਸਕ੍ਰਾਈਬਰ ਸੀ, ਜਿਹੜਾ ਮੈਂ ਡਿਲੀਟ ਕਰਾਇਆ ਇਹਨਾਂ ਦੇ ਬੋਲਣ ਤੇ। ਤੇ ਤੁਸੀਂ ਇਹਨੇ ਲਾਈਕ ਵਿਊ ਦੁਬਾਰਾ ਫੇਰ ਉਹੀ ਕੰਮ ਸ਼ੁਰੂ ਕਰਤਾ। ਰਿਹਾ ਨਹੀਂ ਜਾਂਦਾ ਬੋਲਣ ਤੋਂ। ਪਹਿਰਾਵੇ ਤੋਂ ਹੀ ਲੋਕ ਜੱਜ ਕਰਦੇ ਸੀਗੇ ਕਿ ਆਹ ਲੋ ਕੁੜੀਆਂ ਜਾਂ ਸਿਆਣੀਆਂ ਤੇ ਇੱਜ਼ਤ ਜਿਹੜੀਆਂ ਸ਼ਰਮ ਹਯਾ ਰੱਖਦੀਆਂ ਜਾਂ ਇੱਜ਼ਤ ਵਾਲੀਆਂ। ਪਰ ਅੱਜ ਕੱਲ ਸਮਝ ਲਓ ਉਹ ਤਾਂ ਲਾਹ ਕੇ ਮਾਰਿਆ ਇਹਨਾਂ ਨੇ ਚਲਾ ਕੇ ਪਰਾਂ, ਤੇ ਨੰਗ ਧੜੰਗੇ ਹੋ ਕੇ ਵੀਡੀਓ ਬਣਾਉਣੀ ਤੇ ਸ਼ਰਮ ਹਯਾ ਜਿਹੜੀ ਲਾਹਤੀ ਹੈ। ਦੋਸਤਾ, ਇਹਨਾਂ ਨੂੰ ਜ਼ਹਿਰ ਜੂਰ ਨਾਲ ਨਹੀਂ ਸਰਨਾ। ਇਹਨਾਂ ਨੂੰ ਤਾਂ ਜਿਵੇਂ ਜਹਾਜ਼ ਭਰ ਕੇ ਤੇ ਆਪਾਂ ਨੂੰ ਅਮਰੀਕਾ ਵਾਲਿਆਂ ਨੇ ਇੱਧਰ ਭੇਜਿਆ ਉਹਨਾਂ ਨੂੰ, ਤੇ ਇੱਧਰੋਂ ਜਹਾਜ਼ ਭਰ ਕੇ ਤੇ ਸਾਊਥ ਅਫਰੀਕਾ ਛੱਡ ਕੇ ਆਉਣ ਵਾਲਾ ਉਹਨਾਂ ਕੋਲੇ, ਤੇ ਆਪੇ ਇਹਨਾਂ ਦਾ ਵੀ ਸਾਰਾ ਸਰਜੇ ਤੇ ਉਹਨਾਂ ਦਾ ਵੀ ਸਰਜੇ। ਠੀਕ ਹੈ, ਹੱਦ ਹੋ ਗਈ ਯਾਰ, ਸ਼ਰਮ ਨਾਂ ਦੀ ਚੀਜ਼ ਹੀ ਕੋਈ ਨਹੀਂ। ਇਹਨਾਂ ਨੇ ਠੇਕਾ ਵੀਰੇ ਇਕੱਲਾ ਗੰਦ ਪਾਉਣ ਦਾ ਨਹੀਂ ਲਿਆ, ਇਹਨਾਂ ਨੇ ਤਾਂ ਮਤਲਬ ਸਾਰਾ ਕੁਝ ਬਰਬਾਦ ਕਰਨ ਦਾ ਹੀ ਠੇਕਾ ਲੈ ਲਿਆ। ਆਹ ਤਿੰਨ ਜਣੀਆਂ ਨੇ ਵੀ ਹੱਦ ਲਾ ਰੱਖੀ ਐ, ਇਹਨਾਂ ਨੇ ਵੀ ਸ਼ਰਮ ਲਾਹਤੀ ਐ। ਬਸ ਬਾਹਰ ਜਾਂਦੀਆਂ ਖੇਤਾਂ ਖੂਤਾਂ 'ਚ ਤੇ ਜਾ ਕੇ ਤੇ ਉੱਥੇ ਵੀਡੀਓ ਬਣਾਉਣੇ ਆ। ਤੇ ਇਹਨਾਂ ਦਾ ਯਾਰ ਕੋਈ ਆਸੇ ਪਾਸੇ ਆਲਾ ਦੁਆਲਾ ਕੋਈ ਨਹੀਂ ਹੈਗਾ ਜਿਹੜਾ ਇਹਨਾਂ ਨੂੰ ਰੋਕਣ ਟੋਕਣ ਵਾਲਾ ਜਾਂ ਛਿੱਤਰ ਪਰੇਡ ਕਰਨ ਵਾਲਾ। ਪਤਾ ਨਹੀਂ ਕਿੱਥੋਂ ਰਹਿੰਦੇ ਆ ਇਹ, ਤੇ ਜਿਹੜੇ ਆਂਢ ਗੁਆਂਢ ਆ ਉਹ ਵੀ ਚੁੱਪ ਐ ਤੇ ਬਸ ਸਰਿਆ ਪਿਆ। ਕਲਯੁੱਗ ਕਹਿੰਦੇ ਨਿਸ਼ਾਨੀ, ਨਿਸ਼ਾਨੀ ਕਾਹਦੀ ਹੈ ਬਈ? ਕਲਯੁੱਗ ਦਾ ਅਗਲਾ ਮੋਢਿਆਂ ਤੇ ਚੜਿਆ ਬੈਠਾ ਤੇ ਕਲਯੁੱਗ ਨੇ ਤਾਂ ਇਹ ਕੰਮ ਕਰਾਉਣਾ ਹੀ ਹੈ। ਪਰ ਇਹਦਾ ਜਿਹੜਾ ਮੰਨ ਲਓ ਅਸਰ ਹੈ, ਉਹ ਉਹਨਾਂ ਚਾ ਚੰਦ ਬੱਚਿਆਂ ਤੇ, ਕੁੜੀਆਂ ਤੇ ਪੈਂਦਾ ਅਸਰ, ਜਿਹੜੀਆਂ ਸਹੀ ਆ ਸਾਰਾ ਕੁਝ, ਜਿਹੜੀਆਂ ਪੜ੍ਹਨਾ ਲਿਖਣਾ ਚਾਹੁੰਦੀਆਂ, ਕੁਝ ਬਣਨਾ ਚਾਹੁੰਦੀਆਂ ਤੇ ਸਮਾਜ ਨੂੰ ਸੇਧ ਦਿੰਦੀਆਂ, ਉਹਨਾਂ ਤੇ ਵੀ ਇਸ ਚੀਜ਼ ਦਾ ਅਸਰ ਪੈਂਦਾ। ਕਿਉਂ ਬਣਦੀ ਹੈ ਗੱਲ? ਹੈ ਕੋਈ ਸ਼ਰਮ ਨਾਂ ਦੀ ਚੀਜ਼? ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਪਾਰ ਆ। ਤੇ ਉਸ ਤੋਂ ਵੱਧ ਬੇਸ਼ਰਮ ਉਹ ਜਿਹੜੇ ਥੱਲੇ ਬੈਠੇ ਲੋਕ ਵੇਖਦੇ ਆ ਸਟੇਜ ਤੇ, ਤੇ ਜਿਨ੍ਹਾਂ ਇਹਨਾਂ ਨੇ ਤਾਂ ਗੰਦ ਪਾਉਣ ਦਾ ਠੇਕਾ ਲਿਆ ਹੀ ਲਿਆ, ਤੇ ਉਹ ਉਦੋਂ ਆ ਬੇਸ਼ਰਮ ਜਿਹੜੇ ਥੱਲੇ ਬੈਠੇ ਇਹੋ ਜਿਹੀਆਂ ਚੀਜ਼ਾਂ ਵੇਖਦੇ ਆ, ਪਾਣੀ ਪੈਂਦਾ ਪਿਆ ਤੇ ਆਹ ਚੀਜ਼ ਲੱਛਣ ਆ ਜਿਹੜੇ, ਉਹ ਚੀਜ਼ ਵੇਖਣੀ। ਜਦੋਂ ਇਹੋ ਜਿਹੀਆਂ ਚੀਜ਼ਾਂ ਵੇਖਾਂਗੇ ਤੇ ਹਵਸ ਐਟੋਮੈਟਿਕ ਬੰਦੇ ਦੇ ਅੰਦਰ ਜਾਗਦੀ ਹੈ ਤੇ ਫਿਰ ਨਤੀਜੇ ਉਹ ਨਿਕਲਦੇ ਆ ਜਿਨ੍ਹਾਂ ਨੂੰ ਭੁਗਤਣਾ ਉਹਨਾਂ ਨੂੰ ਪੈਂਦਾ ਜਿਹੜੇ ਮੰਨ ਲਓ ਸੱਚ ਦੇ ਰਾਹ ਤੇ ਤੁਰਦੇ ਆ ਜਾਂ ਜਿਹੜੇ ਕੁਝ ਬਣ ਕੇ ਵਿਖਾਉਣਾ ਚਾਹੁੰਦੀਆਂ ਕੁੜੀਆਂ, ਉਹਨਾਂ ਦੇ ਨਾਲ ਫਿਰ ਕੁਝ ਨਾ ਕੁਝ ਮਾੜਾ ਹਾਦਸਾ ਹੁੰਦਾ ਦੋਸਤੋ। ਪਰ ਇਹਨਾਂ ਲੋਕਾਂ ਨੇ ਗੰਦ ਪਾਉਣੋਂ ਹਟਣਾ ਨਹੀਂ, ਕਿਉਂਕਿ ਇਹਨਾਂ ਨੇ ਠੇਕਾ ਹੀ ਗੰਦ ਪਾਉਣ ਦਾ ਲਿਆ ਹੋਇਆ।